ਗੁਰਦੁਆਰਾ ਸ੍ਰੀ ਕਲਗੀਧਰ ਸਾਹਿਬ ਦਸ਼ਮੇਸ਼ ਐਵਨਿਊ ਨਿਊ ਮਜੀਠਾ ਰੋਡ ਵਿਖੇ ਮਿਤੀ 16 ਜੁਲਾਈ ਤੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਆਰੰਭ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਸ਼ਮੇਸ਼ ਐਵਨਿਊ ਦੇ ਮੀਤ ਪ੍ਰਧਾਨ ਰਿਟਾਇਰਡ ਇੰਸਪੈਕਟਰ ਹਰਿੰਦਰ ਸਿੰਘ ਅਤੇ ਸਟੇਟ ਸਕੱਤਰ ਏਐਸਆਈ ਹੀਰਾ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ। ਇਸ ਮੌਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਬਜੀਤ ਸਿੰਘ, ਸਕੱਤਰ ਕੈਪਟਨ ਜਸਪਾਲ ਸਿੰਘ, ਗੁਰਦੁਆਰਾ ਸਾਹਿਬ ਦੇ ਮੁੱਖ ਗ੍ਰੰਥੀ ਬਾਬਾ ਹਰਭਜਨ ਸਿੰਘ, ਕੈਸ਼ੀਅਰ ਜਨਕਰਾਜ ਸਿੰਘ, ਸਲਾਹਕਾਰ ਏਐਸਆਈ ਸ਼ੀਤਲ ਸਿੰਘ, ਸਲਾਹਕਾਰ ਭਾਈ ਮਨਪ੍ਰੀਤ ਸਿੰਘ, ਰਾਜੀਵ ਵੀਰ ਅਤੇ ਜਥੇਦਾਰ ਰਘਬੀਰ ਸਿੰਘ ਸਮੇਤ ਸਾਰੇ ਮੈਂਬਰਸ ਹਾਜ਼ਰ ਸਨ।
ਸਾਡੇ ਜੀ ਇਹ ਕੋਈ ਮੁਹਿੰਮ ਨਹੀਂ, ਇਹ ਇੱਕ ਅਕਾਲ ਪੁਰਖ ਦਾ ਖੁਦ ਬਖਸ਼ਿਸ਼ ਆ। ਸਾਡੇ ਕੁਝ ਸਮੇਂ ਤੋਂ ਸਾਡੇ ਇਸ ਦਸ਼ਮੇਸ਼ ਐਵਨਿਊ ਮਜੀਠਾ ਰੋਡ ਅੰਮ੍ਰਿਤਸਰ ਦੇ ਜਿੰਨੇ ਵੀ ਸਾਡੇ ਗੁਰਦੁਆਰਾ ਸਾਹਿਬ ਦੇ ਕਮੇਟੀ ਮੈਂਬਰ ਆ ਤੇ ਗੁਰਸਿੱਖ ਆ, ਉਹਨਾਂ ਦੇ ਮਨ ਅੰਦਰ ਇੱਕ ਭਾਵਨਾ ਸੀ ਕਿ ਅਸੀਂ ਆਪਣਾ ਗੁਰਦੁਆਰਾ ਸਾਹਿਬ ਦੇ ਵਿੱਚ ਹੋਰ ਜਿੱਥੇ ਬਾਕੀ ਬਿਲਡਿੰਗ ਬਣਾਉਣ ਦੇ ਜਾਂ ਆਪਾਂ ਹੋਰ ਕਾਰਜ ਕਰਦੇ ਆ, ਇਹਦੇ ਨਾਲ ਨਾਲ ਅਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜ ਸਕੀਏ। ਤੋ ਉਸ ਵਾਹਿਗੁਰੂ ਨੇ ਕਿਰਪਾ ਕੀਤੀ, ਉਹ ਸਮਾਂ ਆਇਆ ਅੱਜ। ਅਸੀਂ ਇਹਨੂੰ ਬੜਾ ਆਪਣਾ ਭਾਗਾਂ ਵਾਲਾ ਸਮਾਂ ਸਮਝਦੇ ਹਾਂ ਕਿ ਸਾਡੇ ਗੁਰਸਿੱਖਾਂ ਨੇ ਜਦੋਂ ਸਲਾਹ ਕੀਤੀ ਤਾਂ ਇੱਕ ਸਲਾਹ ਸਾਡੀ ਜਿਹੜੀ ਆ ਉਹ ਸਾਡੀ ਕੰਪਲੀਟ ਹੋਈ। ਸਾਰੇ ਸਿੱਖਾਂ ਦੀ ਸਲਾਹ ਦੇ ਨਾਲ ਅਸੀਂ ਆਪਣੇ ਇਲਾਕੇ ਦੇ ਜਿਹੜੇ ਸੰਗਤਾਂ ਉਹਨਾਂ ਨੂੰ ਪੁੱਛਿਆ ਤੇ ਉਹਨਾਂ ਨੇ ਕਿਹਾ ਵੀ ਇਹ ਬੜਾ ਵੱਡਾ ਕਾਰਜ ਹੈ, ਇਹ ਹੋਣਾ ਚਾਹੀਦਾ ਵਾ। ਜਿਹਦੇ ਸੰਬੰਧੀ ਅਸੀਂ ਭਾਈ ਕਨਵਰ ਸਿੰਘ ਬੱਲ ਕਲਾਂ ਜੀ, ਜੋ ਸੰਥਿਆ ਦੇ ਬੜੇ ਮਾਹਰ ਨੇ, ਉਹਨਾਂ ਨਾਲ ਤਾਲਮੇਲ ਕੀਤਾ, ਉਹਨਾਂ ਕੋਲ ਟਾਈਮ ਲਿਆ ਤੇ ਉਹਨਾਂ ਨੇ ਕਿਹਾ ਜੀ ਅਸੀਂ ਤੁਹਾਨੂੰ 4 ਤੋਂ 5 ਵਜੇ ਤੱਕ ਸੰਥਿਆ ਜਿਹੜੀ ਆ ਦੇ ਸਕਦੇ ਹਾਂ। ਜਿਹਦੇ ਸੰਬੰਧ ਦੇ ਵਿੱਚ ਅਸੀਂ ਹੁਣ 16 ਤਰੀਕ ਤੋਂ, ਇਸ ਮਹੀਨੇ 16/7/2024 ਤੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਦਾ ਕਾਰਜ ਭਾਈ ਕਨਵਰਜੀਤ ਸਿੰਘ ਬੱਲ ਕਲਾਂ ਤੇ ਬਾਬਾ ਜੀ ਸ੍ਰੀ ਹਰਭਜਨ ਸਿੰਘ, ਜਿਹੜੇ ਸਾਡੇ ਮੁੱਖ ਗ੍ਰੰਥੀ ਨੇ, ਉਹਨਾਂ ਦੇ ਰਾਹੀਂ ਜਿਹੜਾ ਵਾ ਇਹ ਕਾਰਜ ਆਰੰਭ ਕੀਤਾ ਵਾ।
ਤੇ ਇੱਥੋਂ ਦੇ ਗੁਰਦੁਆਰਾ ਸਾਹਿਬ ਦੀ ਸਮੁੱਚੀ ਕਮੇਟੀ ਤੇ ਹੋਰ ਸਿੱਖ ਸੰਗਤਾਂ ਨੇ ਉਪਰਾਲਾ ਕੀਤਾ ਸੀ ਕਿ ਆਪਾਂ ਬੱਚਿਆਂ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਦਿੱਤੀ ਜਾਵੇ। ਤਾਂ ਜੋ ਇੱਥੇ ਵਿਚਾਰ ਹੋਈ, 16 ਤਰੀਕ ਤੋਂ ਪਹਿਲਾਂ 2-4 ਦਿਨ ਪਹਿਲਾਂ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਮਤਾ ਪਾਸ ਕੀਤਾ ਤੇ ਮਤਾ ਬਕਾਇਦਾ ਰਜਿਸਟਰ ਵਿੱਚ ਦਰਜ ਕੀਤਾ ਗਿਆ ਕਿ ਇਹ ਸਾਰੀਆਂ ਸੰਗਤਾਂ ਨੇ ਫੈਸਲਾ ਕੀਤਾ ਕਿ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਤੇ ਇਸ ਕਰਕੇ ਜੇ ਬੱਚਿਆਂ ਨੇ ਸਾਡੇ ਕੋਲੋਂ ਬੱਚਿਆਂ ਨੂੰ ਜਾਗਰੂਕ ਕੀਤਾ, ਬੱਚੇ ਦੇ ਪੇਰੈਂਟਸ ਨੂੰ ਜਾਗਰੂਕ ਕੀਤਾ ਤੇ ਉਹਨਾਂ ਨੇ ਵੱਧ ਤੋਂ ਵੱਧ ਨਾਂ ਲਿਖਾਏ। ਹੁਣ ਪਹਿਲਾਂ ਵੀ ਦੱਸ ਚੁੱਕੇ ਨੇ ਭਾਈ ਸਾਹਿਬ ਸਾਡੇ ਵਾਈਸ ਪ੍ਰੈਜ਼ੀਡੈਂਟ ਸਾਹਿਬ, ਤੇ ਕਰੀਬ 48 ਬੱਚੇ ਸਾਡੇ ਕੋਲ ਆ ਚੁੱਕੇ ਨੇ। ਤੇ ਜਿਹੜੀ ਇਹਨਾਂ ਦੀ ਇੱਥੇ ਸੰਥਿਆ ਲੈਣਗੇ ਉਹ ਬਿਲਕੁਲ ਨਿਸ਼ਕਾਮ ਸੇਵਾ, ਕਿਸੇ ਸਿਖਿਆਰਥੀ ਪਾਸੋਂ ਕੋਈ ਪੈਸਾ ਨਹੀਂ ਲਿਆ ਜਾਏਗਾ।
ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਐਵਨਿਊ ਵਿਖੇ ਗੁਰਬਾਣੀ ਸੰਥਿਆ ਨਾਲ ਨੌਜਵਾਨ ਪੀੜ੍ਹੀ ਨੂੰ ਜੋੜਿਆ ਜਾ ਰਿਹਾ ਹੈ। ਗੱਲਬਾਤ ਕਰਦਿਆਂ ਹੋਏ ਵੱਖ-ਵੱਖ ਨੁਮਾਇੰਦਿਆਂ ਨੇ ਆਖਿਆ ਕਿ ਨੌਜਵਾਨ ਪੀੜ੍ਹੀ ਨੂੰ ਗੁਰਬਾਣੀ ਨਾਲ ਜੋੜਨ ਲਈ ਗੁਰਬਾਣੀ ਸੰਥਿਆ ਦਾ ਸਮਾਗਮ ਕੀਤਾ ਜਾ ਰਿਹਾ ਹੈ। ਉਹਨਾਂ ਨੇ ਆਖਿਆ ਕਿ ਨੌਜਵਾਨ ਪੀੜ੍ਹੀ ਨੂੰ ਸ਼ੁੱਧ ਬਾਣੀ ਪੜ੍ਹ ਸਕੇ ਆਉਣ ਵਾਲੇ ਸਮੇਂ ਵਿੱਚ, ਇਸ ਲਈ ਉਪਰਾਲਾ ਕੀਤਾ ਗਿਆ। ਉਹਨਾਂ ਨੇ ਆਖਿਆ ਕਿ ਜਿਹੜੇ ਬੱਚੇ ਗੁਰਬਾਣੀ ਸੰਥਿਆ ਵਿੱਚ ਭਾਗ ਲੈ ਰਹੇ ਉਹਨਾਂ ਦਾ ਟੈਸਟ ਵੀ ਹੋਵੇਗਾ ਅਤੇ ਜਿਹੜੇ ਬੱਚੇ ਟੈਸਟ ਪਾਸ ਕਰਨਗੇ ਉਹਨਾਂ ਨੂੰ ਇਨਾਮ ਵੀ ਵੰਡੇ ਜਾਣਗੇ। Amritsar Fastway khabarnama ਲਈ ਰਕੇਸ਼ ਕੁਮਾਰ।
ਅੰਮ੍ਰਿਤਸਰ।